ਦੇਖੋ, ਇੱਕ ਪਾਸੇ ਉਹ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਲੁਟੇਰਿਆਂ ਦਾ ਗੈਂਗ, ਜਿਨ੍ਹਾਂ ਦਾ ਇੱਕ ਹੀ ਮਕਸਦ ਸੀਗਾ ਪੰਜਾਬ ਨੂੰ ਦੋਵਾਂ ਦੋਵਾਂ ਹੱਥਾਂ ਨਾਲ ਲੁੱਟਣਾ। ਉਹਨਾਂ ਦਾ ਤੁਸੀਂ ਦੇਖਿਆ ਹੋਊਗਾ ਕੱਲ ਇੱਕ ਡੀਆਈਜੀ ਫੜਿਆ ਗਿਆ। ਇੱਕ ਡੀਆਈਜੀ ਕੋਲੋਂ 5 ਕਰੋੜ ਰੁਪਈਆ ਨਗਦ, ਇੱਕ ਕੋਲੋਂ ਹਜ਼ਾਰਾਂ ਕਰੋੜ ਦੀ ਜਾਇਦਾਦ, ਕਈ ਕਿਲੋ ਸੋਨਾ, ਕਈ ਘੜੀਆਂ ਇੱਕ ਡੀਆਈਜੀ ਕੋਲੋਂ। ਇਹਨਾਂ ਨੇ ਦਿੱਲੀ ਨੂੰ ਵੀ ਇਸੇ ਤਰ੍ਹਾਂ ਦੋਵਾਂ ਹੱਥਾਂ ਨਾਲ ਲੁੱਟਿਆ। ਖਾਲਸਾ ਜੀ, ਮੈਂ ਖਾਸ ਤੌਰ ਤੇ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਨੂੰ ਦਿੱਲੀੋਂ ਆਇਆ ਹਾਂ। ਪਿਛੋਕੜ 'ਚ ਮੈਂ ਤੁਹਾਡੇ ਹੀ ਇੱਥੋਂ ਦਾ ਰਹਿਣ ਵਾਲਾ ਹਾਂ। ਮੈਂ ਖੁਦ ਗੁਰਦਾਸਪੁਰ ਦਾ ਭਾਮੜੀ ਦਾ। ਮੇਰਾ ਨਾਮ ਮਨਜਿੰਦਰ ਸਿੰਘ ਤੇ ਮੇਰੀ ਗੋਤ ਰਿਆੜ ਆ। ਮੈਂ ਇਸ ਇਲਾਕੇ ਦਾ ਹੀ ਹਾਂ ਔਰ ਮੈਨੂੰ ਮਾਣ ਹੈ ਆਪਣੇ ਇਸ ਇਲਾਕੇ ਤੇ। ਮੈਂ ਜਾਣਦਾ ਹਾਂ ਕਿ ਜਦੋਂ ਜਦੋਂ ਧਾੜਵੀਆਂ ਨੂੰ ਕਿਸੇ ਨੇ ਨਕੇਲ ਪਾਈ ਹੈ, ਉਹ ਮਝੈਲਾਂ ਦੀ ਧਰਤੀ ਤੋਂ ਸਭ ਤੋਂ ਪਹਿਲਾਂ ਕਿਸੇ ਨੇ ਨਕੇਲ ਪਾਈ ਆ। ਅੱਜ ਜੋ ਆਮ ਆਦਮੀ ਪਾਰਟੀ ਨਸ਼ਾ ਦੇ ਅੰਦਰ ਪੰਜਾਬ ਨੂੰ ਸਭ ਤੋਂ ਉੱਪਰ ਲੈ ਗਈ ਹੈ। ਅੱਜ ਨਸ਼ਾ ਸਕੂਲਾਂ ਤੱਕ ਵਿਕਣ ਲੱਗ ਪਿਆ ਹੈ। ਪੰਜਾਬ ਆਦਮੀ ਪਾਰਟੀ ਜਦੋਂ ਦੀ ਆਮ ਆਦਮੀ ਪੰਜਾਬ ਚ ਆਈ ਆ, ਇਹਨਾਂ ਨੇ ਗੈਂਗਸਟਰਾਂ ਦਾ ਰਾਜ ਕਰ ਦਿੱਤਾ ਹੈ। ਇੱਥੇ ਅੱਜ ਜੋ ਲੋਕ ਕੱਲ ਤੱਕ ਕਹਿੰਦੇ ਸੀ ਰੇਤਾ ਬਜਰੀ ਦਾ ਇੰਨਾ ਹਜ਼ਾਰ ਕਰੋੜ ਆਊਗਾ, ਉਹ ਆਉਣਾ ਤੇ ਕੀ ਸੀਗਾ, ਇਹਨਾਂ ਦੀਆਂ ਜੇਬਾਂ ਭਰਨ ਲੱਗ ਪਏ ਨੇ। ਪੰਜਾਬ ਨੂੰ ਅੱਜ ਇਸ ਕਦਰ ਇਸ ਸਥਾਨ ਤੇ ਲਿਆ ਕੇ ਖੜਾ ਕਰ ਦਿੱਤਾ ਹੈ। ਪੰਜਾਬ ਨੂੰ ਇੱਕ ਪੁਲਿਸ ਸਟੇਟ ਬਣਾ ਦਿੱਤਾ। ਤੁਹਾਡੇ ਬੇਕਸੂਰ ਲੋਕਾਂ ਨੂੰ ਫੜ ਫੜ ਕੇ ਪੁਲਿਸ ਇਨਕਾਊਂਟਰ ਕਰ ਦਿੰਦੀ ਆ। ਜੇਲ੍ਹਾਂ 'ਚ ਪੁਲਿਸ ਨੇ ਨੌਜਵਾਨ ਬੱਚਿਆਂ ਨੂੰ ਜੇਲ੍ਹਾਂ 'ਚ ਡੱਕ ਦਿੱਤਾ ਏ। ਇਹ ਜਦੋਂ ਦਾ ਇਹਦੇ ਅੰਦਰ ਪਤਾ ਨਹੀਂ ਭਗਵੰਤ ਮਾਨ ਜੀ ਦੇ ਅੰਦਰ ਕਿਹੜੀ ਆਤਮਾ ਆ ਗਈ ਆ। ਇਹ ਜਦੋਂ ਦਾ ਮੁੱਖ ਮੰਤਰੀ ਬਣਿਆ ਏ, ਭਗਵੰਤ ਮਾਨ ਜੀ ਦੀ ਆਤਮਾ ਹੀ ਬਦਲ ਗਈ ਆ। ਐ ਲੱਗਦਾ ਏ ਉਹ ਦਿੱਲੀ ਦੇ ਆ ਕੇ ਲੋਕਾਂ ਨੇ ਪਤਾ ਨਹੀਂ ਇਹਨੂੰ ਆਮ ਆਦਮੀ ਪਾਰਟੀ ਨੇ ਕਿਹੜਾ ਧੂੜਾ ਧੂੜਿਆ ਏ। ਅੱਜ ਕੱਲ ਤੇ ਕੇਵਲ ਇੱਕੋ ਹੀ ਗੱਲ ਕਹਿੰਦਾ ਫਿਰਦਾ ਏ, ਕੇਜਰੀਵਾਲ ਜੋ ਕਰੂ ਬਸ ਕੇਜਰੀਵਾਲ ਕਰੂ। ਕੇਜਰੀਵਾਲ ਕੀ ਕਰੂਗਾ? ਜਿਸ ਤਰ੍ਹਾਂ ਦਿੱਲੀ ਨੂੰ ਦੋਵਾਂ ਹੱਥਾਂ ਨਾਲ ਲੁੱਟਿਆ ਏ, ਉਸੇ ਤਰ੍ਹਾਂ ਪੰਜਾਬ ਨੂੰ ਲੁੱਟੂਗਾ ਔਰ ਲੁੱਟ ਰਿਹਾ ਏ। ਖਾਲਸਾ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮਾਤਾ ਜੀ, 300 ਕਰੋੜ ਰੁਪਈਆ, ਮੈਂ ਜੋ ਕਹਿ ਰਿਹਾ ਸੁਣੋ ਧਿਆਨ ਨਾਲ, 300 ਕਰੋੜ ਰੁਪਈਆ ਹੁਣ ਤੱਕ ਕੇਵਲ ਕੇਜਰੀਵਾਲ ਦੇ ਜਹਾਜ਼ਾਂ ਤੇ ਲਾ ਚੁੱਕੇ ਨੂੰ ਉਡਾਉਣ ਵਾਸਤੇ 300 ਕਰੋੜ ਰੁਪਈਆ। ਦਿੱਲੀ ਤੋਂ ਜਦੋਂ ਦਾ ਹਾਰਿਆ ਹੈ ਨਾ ਸ਼ਰਮਾ ਸਾਹਿਬ, ਅਸ਼ਵਨੀ ਜੀ, ਜਦੋਂ ਦਾ ਦਿੱਲੀ ਤੋਂ ਹਾਰਿਆ ਹੈ, ਉਹਨੂੰ ਇੰਨਾ ਡਿਪਰੈਸ਼ਨ ਹੋ ਗਿਆ ਏ, ਕਦੀ ਉਹਨੂੰ ਪੰਜਾਬ ਪੁਲਿਸ ਦੇ ਹੈਲੀਕਾਪਟਰ 'ਚ ਘੁਮਾਉਂਦੇ ਆ, ਕਦੀ ਉਹਨੂੰ ਪੰਜਾਬ ਪੁਲਿਸ ਦੇ ਜਹਾਜ਼ 'ਚ ਘੁਮਾਉਂਦੇ ਆ, ਕਦੀ ਉਹਦੇ ਅੱਗੇ ਪਿੱਛੇ ਪੁਲਿਸ ਦੀਆਂ ਕਾਰਾਂ ਚਲਾਉਂਦੇ ਆ ਉਹਨੂੰ ਡਿਪਰੈਸ਼ਨ 'ਚੋਂ ਕੱਢਣ ਨੂੰ। ਤੇ ਕੇਜਰੀਵਾਲ ਉਹ ਡਿਪਰੈਸ਼ਨ 'ਚੋਂ ਨਿਕਲਦਾ ਨਹੀਂ ਔਰ ਪੰਜਾਬ ਨੂੰ ਗਰਦ ਅੰਦਰ ਧੱਕੀ ਜਾ ਰਹੇ ਆ। ਤੁਸੀਂ ਦੇਖੋ ਹੜ੍ਹ ਆਏ, ਜਦੋਂ ਪੰਜਾਬ ਦੀ ਬਾਂਹ ਫੜਨ ਦਾ ਵੇਲਾ ਸੀ, ਜਿਹੜਾ ਕਹਿੰਦਾ ਸੀ ਮੈਂ ਬੱਕਰੀਆਂ ਦੇ ਆਂਡਿਆਂ ਦੇ ਮੁਆਵਜ਼ੇ ਦਊਂਗਾ, ਆਂਡੇ ਬੱਕਰੀ ਤੇ ਛੱਡੋ, ਆਪ ਹਸਪਤਾਲ ਜਾ ਕੇ ਦਾਖਲ ਹੋ ਗਿਆ ਤਾਂ ਕਿ ਮੈਨੂੰ ਪੰਜਾਬ ਦੇ ਲੋਕਾਂ ਨੂੰ ਫੇਸ ਨਾ ਕਰਨਾ ਪਵੇ। ਉਦੋਂ ਕੌਣ ਆਇਆ? ਉਦੋਂ ਤੁਹਾਡੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਏ।
ਔਰ ਆਏ ਪਰਿਵਾਰਾਂ ਦੀ ਸਿੱਧੀ ਗੱਲ ਸੁਣੀ। ਅਸ਼ਵਨੀ ਜੀ ਉੱਥੇ ਸੀ, ਮੈਨੂੰ ਦੱਸ ਰਹੇ ਸੀ, ਪੰਜਾਬ ਦੇ ਲੋਕਾਂ ਨੇ ਉਸ ਵੇਲੇ ਹੜ੍ਹ ਪੀੜਤਾਂ ਨੇ ਕਿਹਾ, ਮੋਦੀ ਜੀ ਸਾਡੇ ਆ ਇੱਕ ਮੈਨੂੰ ਯਾਦ ਆ, ਮੇਰੇ ਨੌਜਵਾਨ ਨੇ ਕਲਮ ਦਿੱਤੀ, ਉਹਨੇ ਕਲਮ ਦੇ ਕੇ ਕਿਹਾ, ਮੋਦੀ ਜੀ ਇਸ ਕਲਮ ਨਾਲ ਤੁਸੀਂ ਪੰਜਾਬ ਦੇ ਲੇਖ ਬਦਲ ਦਿਓ। ਕਿੱਡੀ ਭਾਵਨਾ ਸੀ, ਕਿੱਡੀ ਪੀੜ ਸੀ ਮਨ ਅੰਦਰ, ਆ ਮੇਰੀ ਕਲਮ ਲੈ ਲਓ, ਇਹਦੇ ਨਾਲ ਪੰਜਾਬ ਦੇ ਲੇਖ ਬਦਲ ਦਿਓ, ਕਿਉਂਕਿ ਪੰਜਾਬ ਦੀਆਂ ਜੜ੍ਹਾਂ 'ਚ ਤੇਲ ਪਾਉਣ ਨੂੰ ਆਮ ਆਦਮੀ ਆ ਕੇ ਬਹਿ ਗਿਆ, ਉਹਦਾ ਤੇਲ ਪਾ ਰਹੀ ਆ, ਸਾਡੀ ਲੇਖ ਬਦਲ ਦਿਓ ਪੰਜਾਬ ਦੇ। ਪਰ ਮੋਦੀ ਜੀ ਨੇ ਕੀ ਕੀਤਾ? ਕਹਿੰਦੇ ਪੰਜਾਬ ਦੇ ਲੋਕਾਂ ਨੇ ਦੱਸ ਸੀ, ਅਸ਼ਵਨੀ ਜੀ ਕਿਹਾ ਕੋਈ ਪੈਸਾ ਆਮ ਆਦਮੀ ਪਾਰਟੀ ਦੇ ਹੱਥ ਨਾ ਦਿਓ ਜੇ। ਅੱਗੇ 12,000 ਕਰੋੜ ਰੁਪਇਆ ਜਿਹੜਾ ਡਿਜ਼ਾਸਟਰ ਫੰਡ ਸੀਗਾ, ਉਹਦਾ 12 ਦਾ 12,000 ਕਰੋੜ ਰੁਪਇਆ ਖਾ ਕੇ ਡਕਾਰ ਗਏ ਨੇ, 1 ਰੁਪਇਆ ਨਹੀਂ ਥੱਲੇ ਲੱਗਣ ਦਿੱਤਾ। ਫਿਰ ਮੋਦੀ ਜੀ ਨੇ ਕਿਹਾ ਹੁਣ ਤੱਕ ਲਗਭਗ 23 ਮੰਤਰੀ ਪੰਜਾਬ ਦੇ ਅੰਦਰ, ਮੈਂ ਸ਼ਰਮਾ ਜੀ ਠੀਕ ਕਹਿ ਰਿਹਾ, ਲਗਭਗ 23 ਮੰਤਰੀ ਹੁਣ ਤੱਕ ਪੰਜਾਬ 'ਚ ਬਾਰ-ਬਾਰ ਆ ਚੁੱਕੇ ਕੇਂਦਰ ਤੋਂ। ਸਾਰੇ ਮੰਤਰੀ ਪੰਜਾਬ ਤੋਂ ਆਉਂਦੇ ਨੇ, ਸਿੱਧਾ ਕਿਸਾਨਾਂ ਕੋਲ ਜਾਂਦੇ ਨੇ, ਪਿੰਡ ਦੀ ਗੱਲ ਕਰਦੇ ਨੇ ਤੇ ਸਿੱਧਾ ਉਹਨਾਂ ਦੇ ਖਾਤੇ 'ਚ ਪੈਸੇ ਦਿੰਦੇ ਨੇ। ਹੁਣ ਤੱਕ ਲੱਖਾਂ ਰੁਪਇਆ ਕੇਵਲ ਔਰ ਕਰੋੜਾਂ ਰੁਪਇਆ ਕੇਵਲ ਔਰ ਕੇਵਲ ਨਵੇਂ ਘਰ ਬਣਾਉਣ ਵਾਸਤੇ 1.5-1.5 ਲੱਖ ਰੁਪਇਆ ਪਰ ਘਰ ਨੂੰ ਦੇਣ ਦਾ ਕੰਮ ਕੀਤਾ। 75 ਕਰੋੜ ਰੁਪਇਆ ਬੀ ਵਾਸਤੇ ਭੇਜਿਆ ਤਾਂ ਕਿ ਕਿਸਾਨਾਂ ਨੂੰ ਬੀ ਦੇ ਪੈਸੇ ਨਾ ਖਰਚ ਕਰਨੇ ਪੈਣ। ਇਹ ਦੇਸ਼ ਦੇ ਅੰਦਰ ਅਗਰ ਕੋਈ ਗੱਲ ਸੁਣਦਾ ਏ, ਆ ਮੇਰਾ ਨੌਜਵਾਨ ਹਰਜੀਤ ਸੰਧੂ ਦਾ ਮੇਰਾ ਭਰਾ ਏ, ਮੈਂ ਤੇ ਇਹਦਾ ਕਰਜ਼ਾ ਲਾਹੁਣ ਆਇਆ ਏ, ਇਹਨੇ ਬੜੀ ਮਿਹਨਤ ਕੀਤੀ ਮੇਰੇ ਲਈ ਦਿੱਲੀ ਜਾ ਜਾ ਕੇ, ਬੜਾ ਮਿਹਨਤੀ ਬੱਚਾ ਹੈ। ਮੈਂ ਹਰਜੀਤ ਨੂੰ ਕਿਹਾ ਸੀ, ਹਰਜੀਤ ਸਾਨੂੰ ਕਦੀ ਕਰਜ਼ਾ ਤੇਰਾ ਲਾਹੁਣ ਦਾ ਮੌਕਾ ਮਿਲੂਗਾ ਜ਼ਰੂਰ ਤੇਰਾ ਕਰਜ਼ਾ ਅਦਾ ਕਰਾਂਗੇ। ਔਰ ਮੈਂ ਦੇਖ ਰਿਹਾ ਸੀ ਜਦੋਂ ਹੜ੍ਹ ਆਏ ਉਹ ਤੇ ਜਾ ਕੇ ਹਸਪਤਾਲਾਂ 'ਚ ਦਾਖਲ ਹੋ ਗਏ, ਉਦੋਂ ਹਰਜੀਤ ਪਿੰਡ ਪਿੰਡ ਤੁਰਿਆ ਫਿਰਦਾ ਸੀ, ਤੁਹਾਡੇ ਨਾਲ ਕੰਧੇ ਨਾਲ ਕੰਧਾ ਲਾ ਕੇ ਤੇ ਤੁਹਾਡੀ ਸੇਵਾ 'ਚ ਖੜਾ ਸੀ। ਖੜਾ ਸੀ ਨਹੀਂ ਖੜਾ ਸੀ? ਆਮ ਆਦਮੀ ਪਾਰਟੀ ਕੇਵਲ ਲੁੱਟਣ ਦਾ ਕੰਮ ਕਰ ਰਹੀ ਹੈ ਔਰ ਕੁੱਟਣ ਦਾ ਕੰਮ ਕਰ ਰਹੀ ਹੈ। ਜਿਹੜਾ ਬੋਲਦਾ ਚੁੱਕ ਕੇ ਉਹਨੂੰ ਜੇਲ੍ਹ 'ਚ ਪਾ ਦਿੰਦੇ ਆ। ਕਾਂਗਰਸ ਇੱਕ ਐਸੀ ਪਾਰਟੀ ਆ, ਉਹ ਗਿੱਧ ਵਰਗੀ ਆ, ਜਿਵੇਂ ਇੱਲਾਂ ਲੱਭਦੀਆਂ ਨੇ ਨਾ ਕਿ ਕੋਈ ਮਰ ਜਾਵੇ, ਕੋਈ ਇੰਤਜ਼ਾਰ ਕਰਦੀਆਂ ਮਰਨ ਦਾ, ਇਹ ਕਾਂਗਰਸ ਤੇ ਕੇਵਲ ਇੰਤਜ਼ਾਰ ਕਰਦੀ ਆ ਕਿਤੇ ਅੱਗ ਲੱਗੇ, ਕੋਈ ਮਰੇ, ਕੋਈ ਸੜੇ, ਅਸੀਂ ਜਾ ਕੇ ਇੱਲਾਂ ਵਰਗੂ ਨੂੰ ਨੋਚਣ ਦਾ ਕੰਮ ਕਰੀਏ। ਤੇ ਕਾਂਗਰਸ ਕੇਵਲ ਪਾਪੀਆਂ ਦੀ ਪਾਰਟੀ। ਜੇ ਅੱਜ ਕੋਈ ਦੇਸ਼ ਦੇ ਅੰਦਰ ਜਿੰਨੇ ਸੂਬੇ ਨੇ ਦੇਸ਼ ਦੇ, ਖਾਲਸਾ ਜੀ ਦੇਖ ਲਿਓ ਜੇ, ਜਿਸ ਸੂਬੇ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਉਹ ਸੂਬਾ ਆਬਾਦ ਆ। ਆ ਤੁਹਾਡਾ ਗੁਆਂਢੀ ਸੂਬਾ 15 ਸਾਲ ਤੋਂ ਭਾਜਪਾ ਦੀ ਸਰਕਾਰ ਆ, ਸਾਰਾ ਕਰਜ਼ਾ ਮੁਕਤ ਕਰ ਲਿਆ ਆਪਣੇ ਆਪ ਨੂੰ। ਮਹਾਰਾਸ਼ਟਰ ਭਾਜਪਾ ਦੀ ਸਰਕਾਰ ਆ, ਉੱਤਰ ਪ੍ਰਦੇਸ਼ ਭਾਜਪਾ ਦੀ ਸਰਕਾਰ ਆ, ਮੱਧ ਪ੍ਰਦੇਸ਼ ਭਾਜਪਾ ਦੀ ਸਰਕਾਰ ਆ। ਜਿੱਥੇ ਭਾਜਪਾ ਦੀ ਸਰਕਾਰ ਆਉਂਦੀ ਆ ਲੋਕਾਂ ਨੂੰ ਆਬਾਦ ਕਰਦੀ ਆ, ਸੂਬੇ ਨੂੰ ਆਬਾਦ ਕਰਦੀ ਆ, ਕਰਜ਼ਾ ਲਾਹੁਣ ਦਾ ਕੰਮ ਕਰਦੀ ਆ। ਔਰ ਜਿੱਥੇ ਇਹੋ ਜਿਹੇ ਲੁਟੇਰੇ ਆ ਜਾਂਦੇ ਨੇ, 5 ਲੱਖ ਕਰੋੜ ਰੁਪਇਆ ਪੰਜਾਬ ਤੇ ਕਰਜ਼ਾ ਕਰ ਦਿੱਤਾ ਮੋਦੀ ਜੀ ਨੇ। ਖਾਲਸਾ ਜੀ, ਜੋ ਸਿੱਖ ਕੌਮ ਦੇ ਭਾਵਨਾ ਉਹਨਾਂ ਦੇ ਮਨ ਦੇ ਅੰਦਰ ਗੁਰੂ ਸਾਹਿਬ ਦੀ। ਤੁਸੀਂ ਦੇਖੋ, ਦੇਸ਼ ਦੇ ਅੰਦਰ ਇੱਕ ਵਾਹਦ ਪ੍ਰਧਾਨ ਮੰਤਰੀ ਹੋਇਆ 75 ਸਾਲਾਂ ਚ। ਖਾਲਸਾ ਜੀ, ਸੁਣਿਓ ਜਰਾ ਧਿਆਨ ਨਾਲ, ਸੰਧੂ ਸਾਹਿਬ ਤੁਸੀਂ ਵੀ। ਇਹ ਪਹਿਲਾ ਪ੍ਰਧਾਨ ਮੰਤਰੀ ਆ ਜਿਹੜਾ ਸਾਲ 'ਚ ਦੋ ਵਾਰਾਂ ਲਾਲ ਕਿਲੇ ਗਿਆ। ਪ੍ਰਧਾਨ ਮੰਤਰੀ ਕੇਵਲ ਔਰ ਕੇਵਲ ਆਜ਼ਾਦੀ ਦੇ ਮੌਕੇ ਤੇ ਇੱਕ ਵਾਰਾਂ ਜਾ ਕੇ ਲਾਲ ਕਿਲੇ ਤੋਂ ਸੰਬੋਧਿਤ ਕਰਦੇ ਨੇ। ਤੁਹਾਨੂੰ ਪਤਾ ਹੈ, ਮੋਦੀ ਵਾਹਦ ਇਨਸਾਨ ਆ ਜਿਹੜਾ ਦੂਜੀ ਵਾਰਾਂ ਗਿਆ। ਕਿਉਂ ਗਿਆ? ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਸਮਾਗਮ ਸੀ। ਮੋਦੀ ਜੀ ਕਹਿੰਦੇ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਸਮਾਗਮ ਸਰਕਾਰ ਕਰੂ ਤੇ ਲਾਲ ਕਿਲੇ ਤੋਂ ਕਰੂਗੀ।
ਕਰੋ, ਆਪਣੇ ਅਧਿਕਾਰ ਦੀ ਗੱਲ ਕਰੋ। ਕੋ ਹਜ਼ਾਰ ਦੀ ਗੱਲ ਨਹੀਂ, 45,000 ਕਿੱਥੇ ਹੈ? 45,000 ਰੁਪਇਆ ਇਹਨਾਂ 3.75 ਸਾਲਾਂ ਚ ਮੇਰੀਆਂ ਭੈਣਾਂ ਦਾ ਉਧਾਰ ਉਹਦੇ ਤੇ ਚੜਿਆ ਹੋਇਆ। ਕਿਸਾਨ ਨੂੰ ਧੋਖਾ, ਮਜ਼ਦੂਰ ਨੂੰ ਧੋਖਾ। ਤੁਹਾਡੇ ਨਾਲ ਹਰਿਆਣਾ ਹੈ, ਮੈਂ ਪੰਜਾਬ ਸਰਕਾਰ ਦਾ ਹੀ ਮਾਂਜਾ ਲਾਹਣਾ। ਹਰਿਆਣਾ ਸਾਡੇ ਵਿੱਚੋਂ ਹੀ ਨਿਕਲਿਆ ਨਾ। ਇੱਥੇ ਇੱਕ ਬੀਬੀ ਸੀ ਬਾਬਾ ਜੀ, ਚੁਟਕੀਆਂ ਮਾਰਦੀ ਸੀ, ਪਤਾ ਨਾ ਕੀ ਕਹਿੰਦੀ ਹੁੰਦੀ ਸੀ? ਸਰਕਾਰ ਬਣਾਓ, ਇਹ ਜਿਹੜੇ ਗੱਦੀ ਤੇ ਬੈਠੇ ਆ ਗੱਦੀ ਛੱਡ ਦਿਓ, ਸਾਨੂੰ ਦੇ ਦਿਓ, 5 ਮਿੰਟ ਚ MSP ਦੇ ਦਿਆਂਗੇ, 5 ਮਿੰਟ ਚ MSP ਦੇ ਦਿਆਂਗੇ। ਚੁਟਕੀ ਦੇ 5, 4.5 ਸਾਲ ਵੀ ਹੋ ਜਾਣੇ ਆ, 5 ਸਾਲ ਵੀ ਹੋ ਜਾਣੇ ਆ, ਆਵਾਜ਼ ਨਹੀਂ ਆਈ। ਇੱਕ ਪਾਸੇ ਹਰਿਆਣਾ BJP ਦੀ ਸਰਕਾਰ ਹੈ, ਇਹਨਾਂ ਨੇ ਭੈਣਾਂ ਨੂੰ ਧੋਖਾ ਦਿੱਤਾ, ਕਿਸਾਨਾਂ ਨੂੰ ਧੋਖਾ ਦਿੱਤਾ। ਨਾਇਬ ਸਿੰਘ ਸੈਣੀ ਨੇ 1100 ਨਹੀਂ 2100 ਰੁਪਇਆ ਭੈਣਾਂ ਦੇ ਨਾਲ ਵਾਅਦਾ ਨਹੀਂ ਕੀਤਾ ਸੀ, ਪਰ 2100 ਰੁਪਇਆ ਭੈਣਾਂ ਦੇ ਖਾਤੇ 'ਚ ਪਾਣਾ ਸ਼ੁਰੂ ਕਰਤਾ। ਇਹ BJP ਔਰ ਆਮ ਆਦਮੀ ਪਾਰਟੀ ਦੇ ਅੰਦਰ ਅੰਤਰ ਹੈ। ਦਿਲ ਕਰੇਗਾ ਤੇ ਤਾੜੀ ਮਾਰ ਦਿਓ, ਜ਼ਬਰਦਸਤੀ ਨਾ ਮਾਰਿਓ। ਬੋਲੇ ਸੋ ਨਿਹਾਲ। ਔਰ ਇਹ ਪੱਤਰਕਾਰ ਬੈਠੇ ਨੇ, ਜੇ ਮੈਂ ਝੂਠ ਬੋਲਣਾ ਮੈਨੂੰ ਰੋਕਣਾ ਵੀ ਹੈਗਾ। ਰਾਜਨੀਤੀ ਦੇ ਅੰਦਰ ਝੂਠ ਨਾਲ ਦੁਕਾਨਾਂ ਚੱਲ ਗਈਆਂ। ਅੱਜ ਲੋਕੀ ਨਵੇਂ ਤਰੀਕੇ ਦੀ ਰਾਜਨੀਤੀ ਚਾਹੁੰਦੇ ਨੇ, ਇਮਾਨਦਾਰੀ ਦੀ ਰਾਜਨੀਤੀ ਚਾਹੁੰਦੇ ਨੇ। ਇਹ ਚੁਟਕੀਆਂ ਮਾਰਦੇ ਰਹਿ ਗਏ, ਕਿਸਾਨਾਂ ਨਾਲ ਧੋਖਾ ਕਰਦੇ ਰਹਿ ਗਏ। ਨਾਇਬ ਸਿੰਘ ਸੈਣੀ BJP ਦਾ ਮੁੱਖ ਮੰਤਰੀ ਬਣਿਆ। ਤੁਹਾਨੂੰ ਪਤਾ ਹਰਿਆਣਾ 'ਚ 24 ਫਸਲਾਂ ਦੇ ਉੱਤੇ ਕਿਸਾਨ ਨੂੰ MSP ਮਿਲਦੀ ਹੈ। ਇਹ BJP ਔਰ ਇੱਥੋਂ ਦੀ ਸਰਕਾਰ ਦਾ ਅੰਤਰ ਹੈ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਆ, ਇਹ ਜਿਮਨੀ ਚੋਣ ਤੁਸੀਂ ਆਪਣੇ ਵੋਟ ਦਾ ਇਸਤੇਮਾਲ ਜਦੋਂ ਕਰੋ, ਇਹ ਸਰਕਾਰ ਨੇ ਵਾਅਦਾ ਕੀਤਾ ਸੀ, ਪੰਜਾਬ ਦੇ ਅੰਦਰੋਂ ਨਸ਼ਾ ਖਤਮ ਕਰਾਂਗੇ। ਪੰਜਾਬ ਦਾ ਨੌਜਵਾਨ ਖੇਤ ਦੇ ਅੰਦਰ ਦਿਖਦਾ ਸੀ, ਪੰਜਾਬ ਦਾ ਨੌਜਵਾਨ ਬਾਰਡਰ ਦੇ ਉੱਤੇ ਰਾਖੀ ਕਰਦਾ ਦਿਖਦਾ ਸੀ, ਪੰਜਾਬ ਦਾ ਨੌਜਵਾਨ ਖੇਲ ਦੇ ਮੈਦਾਨ ਦੇ ਅੰਦਰ ਖੇਲਦਾ ਹੋਇਆ ਮਿਲਦਾ ਸੀ। ਅੱਜ ਪੰਜਾਬ ਦਾ ਨੌਜਵਾਨ ਨਾਲੀ 'ਚ ਡਿੱਗਿਆ ਮਿਲਦਾ ਹੈ ਔਰ ਉਹਦੇ ਲਈ ਦੋਸ਼ੀ ਕੌਣ ਹੈ? ਇਹ ਆਮ ਆਦਮੀ ਪਾਰਟੀ ਦੀ ਸਰਕਾਰ। ਪਰ ਕੀ ਕਰੀਏ, ਜਿੱਦਾਂ ਦਾ ਰਾਜਾ ਉਦਾਂ ਦੀ ਪ੍ਰਜਾ। ਹੁਣ ਮੈਨੂੰ ਦੱਸੋ, ਮਾਨ ਨਸ਼ਾ ਮੁਕਾਏਗਾ? ਅੱਛਾ, ਮਾਨ ਇੱਕ ਪਾਸੇ ਮਾਨ ਕਹੇ ਕਿ ਮੈਂ ਪੰਜਾਬ ਦਾ ਨਸ਼ਾ ਖਤਮ ਕਰਾਂਗਾ, ਕਿਆ ਪੰਜਾਬੀ ਵਿਸ਼ਵਾਸ ਕਰਨਗੇ? ਦੱਸੋ, ਹੱਥ ਖੜੇ ਕਰਕੇ ਦੱਸੋ, ਕਰੋਗੇ? ਪਿਛਲਿਆਂ ਨੂੰ ਲੱਗਦਾ ਹੈਗਾ ਥੋੜਾ ਜਿਹਾ। ਤੇ ਇੱਕ ਪਾਸੇ ਅਮਿਤ ਸ਼ਾਹ ਕਹੇ ਕਿ ਮੈਂ ਨਸ਼ਾ ਖਤਮ ਕਰ ਦਿਆਂਗਾ, ਤੇ ਪੰਜਾਬੀ ਵਿਸ਼ਵਾਸ ਕਰੇਗਾ? ਜਿਹੜਾ ਖੁਦ ਨਸ਼ੇ 'ਚ ਰਹਿੰਦਾ ਉਹ ਮੇਰੇ ਪੰਜਾਬ ਦਾ ਨਸ਼ਾ ਕੀ ਸਮਾਪਤ ਕਰੇਗਾ? ਪੰਜਾਬ ਦੇ ਅੰਦਰੋਂ ਅਗਰ ਨਸ਼ਾ ਕੋਈ ਖਤਮ ਕਰੇਗਾ, ਭਾਰਤੀ ਜਨਤਾ ਪਾਰਟੀ ਕਰੇਗੀ। ਇਹ ਮੇਰੀਆਂ ਭੈਣਾਂ ਬੈਠੀਆਂ, ਮੈਂ ਪਿੰਡਾਂ 'ਚ ਜਾਂਦਾ, ਮੈਂ ਦੋ ਵਾਰ ਦਾ ਐਮਐਲਏ ਆ। ਇਹ ਅਨਾਜ ਜਿਹੜਾ ਮਿਲਦਾ ਹੈ, ਭੈਣਾਂ ਮੇਰੇ ਨਾਲ ਗੱਲਾਂ ਕਰਦੀਆਂ, ਕਹਿੰਦੇ ਭਾਜੀ ਇਹ ਜਿਹੜਾ ਅਨਾਜ 80 ਕਰੋੜ ਜਨਤਾ ਨੂੰ ਮਿਲਦਾ ਹੈ ਤੇ ਮੋਦੀ ਭੇਜਦਾ। ਮੈਂ ਕਿਹਾ ਹਾਂ। ਕਹਿੰਦੇ ਪਰ ਜਦੋਂ ਅਸੀਂ ਨਾ ਉਹਦੇ ਕੋਲ ਜਾਂਦੇ ਆ ਨਾ, ਡੀਪੂ ਵਾਲੇ ਕੋਲ, ਉਹ ਪਰਚੀ ਪੰਜਾਬੀ 'ਚ ਨਹੀਂ ਕੱਢਦਾ। ਪਤਾ ਤੁਹਾਨੂੰ ਕਿਉਂ? ਉਹਦੀ ਪਰਚੀ ਕੱਢਦੇ ਨਾ ਸਿਰਸਾ ਸਾਹਿਬ, ਉਹ ਪੰਜਾਬੀ 'ਚ ਨਹੀਂ ਨਿਕਲਦੀ। ਉਹ ਪੰਜਾਬੀ ਦੀ ਪਰਚੀ ਇਸ ਕਰਕੇ ਨਹੀਂ ਕਿ ਲੋਕਾਂ ਨੂੰ ਪਤਾ ਲੱਗ ਜਾਣਾ ਮੋਦੀ ਭੇਜ ਰਿਹਾ। ਅੰਗਰੇਜ਼ੀ 'ਚ ਕੱਢਦੇ ਨੇ, ਅੰਗਰੇਜ਼ੀ 'ਚ ਕੱਢਦੇ ਨੇ। ਇਹ ਠੱਗ ਲੋਕ ਨੇ। ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ ਨਹੀਂ ਚੱਲਣੀ। ਹੁਣ ਲੋਕੀ ਕਹਿੰਦੇ ਨੇ ਅਨਾਜ ਮੋਦੀ ਦੇਗਾ, ਟਾਇਲਟ ਮੋਦੀ ਬਣਾਏਗਾ, ਕਿਸਾਨ ਦੇ ਖਾਤੇ 'ਚ 2-2 ਹਜ਼ਾਰ ਰੁਪਇਆ ਮੋਦੀ ਪਾਏਗਾ, ਤੇ ਸਿੱਧਾ ਮੋਦੀ ਨੂੰ ਹੀ ਜਿਤਾ ਦਈਏ, ਪੰਜਾਬ ਨੂੰ ਵਿਕਾਸ ਦੀ ਰਾਹ ਤੇ ਪਾ ਲਈਏ। ਇਹ ਅੱਜ ਪੰਜਾਬ ਦੇ ਅੰਦਰ ਗੱਲ ਚੱਲ ਰਹੀ ਹੈ। ਪੰਜਾਬ ਦੇ ਲੋਕੋ, ਕਾਂਗਰਸ ਕਦੀ ਪੰਜਾਬ ਦੀ ਹਿਤੈਸ਼ੀ ਨਹੀਂ ਹੋ ਸਕਦੀ। ਕਾਂਗਰਸ ਕਦੀ ਸਿੱਖ ਦੀ ਹਿਤੈਸ਼ੀ ਨਹੀਂ ਹੋ ਸਕਦੀ।
ਕਾਂਗਰਸ ਨਾ ਸਿੱਖ ਨਾਲ ਪਿਆਰ ਕਰਦੀ ਹੈ, ਨਾ ਸਿੱਖੀ ਨਾਲ ਪਿਆਰ ਕਰਦੀ ਹੈ, ਨਾ ਪੰਜਾਬ ਨਾਲ ਪਿਆਰ ਕਰਦੀ ਹੈ। ਇੱਕ ਪਾਸੇ ਮੋਦੀ ਹੈ ਜਿਹੜਾ 84 ਦੇ, ਸਿਰਸਾ ਜੀ ਦੱਸ ਰਹੇ ਸੀ, ਜਿਹੜਾ 84 ਦੇ ਕਤਲੇ ਆਮ ਕਰਨ ਵਾਲਿਆਂ ਨੂੰ ਜੇਲ੍ਹ 'ਚ ਪਹੁੰਚਾਉਂਦਾ, ਔਰ ਦੂਜੀ ਉਹ ਕਾਂਗਰਸ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਟੈਕ ਕਰਦੀ ਹੈ। ਕਿ ਐਸੀ ਕਾਂਗਰਸ ਨੂੰ ਤੁਸੀਂ ਸਵੀਕਾਰ ਕਰ ਲੋਗੇ? ਮੈਂ ਤੁਹਾਨੂੰ ਕਹਿਣ ਆਇਆ, ਅੱਜ ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਨਹੀਂ ਹੈ। ਅੱਜ ਪੰਜਾਬ ਦੇ ਅੰਦਰ ਗੈਂਗਸਟਰ ਰਾਜ ਹੈ। ਪੰਜਾਬ ਦੇ ਅੰਦਰ ਵਿਕਾਸ ਨਹੀਂ ਹੈ, ਪੰਜਾਬ ਦੇ ਅੰਦਰ ਭ੍ਰਸ਼ਟਾਚਾਰ ਹੈ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਮੇਰੀ ਗੱਲ ਦਾ ਜਵਾਬ ਦੇਣਾ। ਇਹਨਾਂ ਦੇ ਐਮਐਲਏ ਕਹਿੰਦੇ ਹੁੰਦੇ ਸੀ ਨਾ, ਮੈਂ ਤਾਂ ਪੈਂਚਰ ਲਾਉਂਦਾ ਸੀ। ਭਾਜੀ ਠੀਕ ਕਹਿ ਰਿਹਾ ਨਾ ਬਾਪੂ ਜੀ, ਜਥੇਦਾਰ ਜੀ? ਇੱਕ ਕਹਿੰਦਾ ਨਹੀਂ ਨਹੀਂ, ਮੈਂ ਤਾਂ ਮੋਬਾਈਲ ਦੀ ਰਿਪੇਅਰ ਕਰਦਾ ਸੀ। ਉਹ ਭਾਈ ਮੈਂ ਤਾਂ ਦੋ ਵਾਰ ਦਾ ਐਮਐਲਏ ਆ, ਮੇਰੇ ਕੋਲ ਤੇ ਨਵੀਂ ਕਾਰ ਨਹੀਂ ਆਈ। 83,300 ਰੁਪਇਆ ਤਨਖਾਹ ਆ ਪਿਓ ਦੇ ਪੁੱਤਰੋ। ਇਹ 1.5-1.5 ਕਰੋੜ ਦੀਆਂ ਕਾਰਾਂ 3 ਸਾਲ ਚ ਕਿੱਥੋਂ ਆਈਆਂ? ਇਹ ਪੰਜਾਬ ਦਾ, ਪੰਜਾਬ ਦੇ ਲੋਕਾਂ ਦਾ ਖੂਨ ਚੂਸਣ ਵਾਲੀ ਸਰਕਾਰ ਹੈ। ਇਹ ਸਰਕਾਰ ਕਹਿੰਦੀ ਸੀ ਹਰਿਤ ਕ੍ਰਾਂਤੀ ਲਿਆਵਾਂਗੇ, ਇਹ ਸਰਕਾਰ ਕਹਿੰਦੀ ਸੀ ਸਿੱਖਿਆ ਦੀ ਕ੍ਰਾਂਤੀ ਲਿਆਵਾਂਗੇ, ਇਹ ਸਰਕਾਰ ਕਹਿੰਦੀ ਸੀ ਹੈਲਥ ਦੀ ਕ੍ਰਾਂਤੀ ਲਿਆਵਾਂਗੇ। ਨਾ ਹੈਲਥ ਦੀ ਕ੍ਰਾਂਤੀ ਆਈ, ਨਾ ਸਕੂਲਾਂ ਦੀ ਕ੍ਰਾਂਤੀ ਆਈ, ਨਾ ਹਸਪੀਟਲਾਂ 'ਚ ਕ੍ਰਾਂਤੀ ਆਈ। ਬਸ ਇੱਕੋ ਹੀ ਕ੍ਰਾਂਤੀ ਆਈ, ਲੂਟ ਕ੍ਰਾਂਤੀ। ਕਿਹੜੀ ਕ੍ਰਾਂਤੀ? ਭ੍ਰਸ਼ਟਾਚਾਰ ਦੀ ਕ੍ਰਾਂਤੀ। ਕੱਲ ਡੀਆਈਜੀ ਫੜਿਆ ਜਾਂਦਾ। ਮੈਂ ਕਹਿੰਦਾ ਅਗਰ ਇਹਨਾਂ ਦੇ ਐਮਐਲਏਆਂ ਦੇ ਉੱਤੇ ਨਿਸ਼ਪਕਸ਼ ਜਾਂਚ ਕਰਵਾਤੀ ਜਾਏ, ਸਾਰੇ ਦੇ ਸਾਰੇ ਸਿਰ ਤੋਂ ਲੈ ਕੇ ਪੈਰ ਤੱਕ ਭ੍ਰਸ਼ਟਾਚਾਰ ਨਾਲ ਲਿਬੜੇ ਹੋਏ ਨਜ਼ਰ ਆਉਣ। ਇਸ ਕਰਕੇ ਤਰਨ ਤਾਰਨ ਦੇ ਭੈਣੋ ਤੇ ਭਰਾਓ, ਮੈਂ ਤੁਹਾਨੂੰ ਬੇਨਤੀ ਕਰਨ ਆਇਆ, ਇਹ ਸਰਕਾਰ ਬਾੜ ਦੇ ਟਾਈਮ ਵੀ ਸੁੱਤੀ ਰਹੀ, ਪੰਜਾਬ ਰੁੜਦਾ ਰਿਹਾ, ਕਿਸਾਨ ਬਰਬਾਦ ਹੁੰਦਾ ਰਿਹਾ, ਗਰੀਬ ਦਾ ਘਰ ਟੁੱਟਦਾ ਰਿਹਾ। ਪ੍ਰਧਾਨ ਮੰਤਰੀ ਮਿਲਣ ਆ ਰਿਹਾ, ਜਰਾ ਧਿਆਨ ਨਾਲ ਸੋਚੋ, ਪ੍ਰਧਾਨ ਮੰਤਰੀ ਨੂੰ ਮਿਲਣ ਦਾ ਟਾਈਮ ਮਿਲ ਗਿਆ ਤੇ ਮੁੱਖ ਮੰਤਰੀ ਗੱਦੀ ਵਧਾਉਣ ਦੇ ਚੱਕਰ 'ਚ ਹਸਪੀਟਲ ਚਲਾ ਗਿਆ। ਪ੍ਰਧਾਨ ਮੰਤਰੀ ਦਿੱਲੀਓਂ ਮਿਲਣ ਆ।